ਰਾਣਾ Ranjit Singh Gill ਨੇ ਅਸਤੀਫਾ ਦਿੱਤਾ, ਕਹਿੰਦੇ ਵੀ ਬਾਹਰੀ ਲੋਕਾਂ ਨੂੰ ਆ ਕੇ ਵੱਡੀਆਂ ਅਹੁਦੇ ਦਿੱਤੇ, ਅ, ਅਸਤੀਫਾ ਵੀ ਦੇ ਦਿੱਤਾ ਗਿਆ। ਕਿੱਥੇ ਦੇਖਦੇ ਹੋ ਅਸਤੀਫਾ ਉਹਨਾਂ ਦਾ?
ਦੇਖੋ, ਗਿੱਲ ਸਾਹਿਬ, Ranjit Singh Gill ਬਹੁਤ ਹੀ ਨੇਕ ਇਨਸਾਨ ਤੇ ਇਮਾਨਦਾਰ ਸ- ਹੈਗੇ ਨੇ ਤੇ ਉਹ ਮੇਰੇ ਬਾਪ ਸਮਾਨ ਨੇ। ਠੀਕ ਹੈ, ਕਿਤੇ ਨਾ ਕਿਤੇ ਅਮ, ਪਾਰਟੀ ਤੋਂ ਨਾਰਾਜ਼ਗੀ ਹੋ ਸਕਦੀ ਹੈ, ਪਰ ਸਾਡੇ ਅ, ਦਿਲ ਦੇ ਵਿੱਚ ਉਹਨਾਂ ਦਾ ਹਮੇਸ਼ਾ ਸਤਿਕਾਰ ਰਹੂਗਾ ਤੇ ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦੀ।
ਅ, ਤੁਹਾਨੂੰ ਵੀ ਜੁਆਇਨਿੰਗ ਕਰਾਈ ਸੀਗੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ
ਜੀ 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 ਮੈਂ ਤਾਂ ਦੇਖੋ ਅ, ਬਿਲਕੁਲ ਗਿੱਲ ਸਾਹਿਬ ਦੀ ਮੈਂ ਤਾਂ ਬਹੁਤ ਆਭਾਰੀ ਹੈਗੀ ਆ ਵੀ ਉਹਨਾਂ ਨੇ ਮੈਨੂੰ ਜੁਆਇਨ ਕਰਵਾਇਆ ਸੀ ਤੇ ਸਾਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਧੱਕਾ ਜ਼ਰੂਰ ਲੱਗਿਆ ਕਿ ਉਹ ਸਾਡੇ ਹਲਕੇ ਨੂੰ ਛੱਡ ਕੇ ਗਏ ਆ। ਮੈਂ ਤਾਂ ਸਗੋਂ ਗਿੱਲ ਸਾਹਿਬ ਨੂੰ ਫੋਨ ਵੀ ਲਾਇਆ ਸੀ ਕਿ ਵੀ ਨਹੀਂ ਤੁਸੀਂ ਅ, ਜਾਓ, ਤਾਂ ਕੀ ਕਹਿ ਸਕਦੇ ਆ ਜੀ ਉਹਨਾਂ ਦੀ ਆਪਣੀ ਦੇਖੋ, ਕਾਫੀ ਅ, ਉਹਨਾਂ ਨੇ ਐਕਚੁਅਲੀ ਸਵਿਚ ਆਫ ਸੀ ਤੇ ਅ, ਵਿੱਚੋਂ ਦੀ ਕਾਫੀ ਮੈਨੂੰ ਲੱਗਦਾ ਇੱਧਰ ਉੱਧਰੋਂ ਕਾਲਸ ਆਈਆਂ ਸੀ, ਤਾਂ ਕਰਕੇ ਉਹ ਅ, ਬਾਕੀ ਸਾਡੇ ਦਿਲ ਦੇ ਵਿੱਚ ਉਹਨਾਂ ਦੇ ਹਮੇਸ਼ਾ ਰਿਸਪੈਕਟ ਹੈਗੀ ਹੈ ਤੇ ਰਹੇਗੀ, ਸਾਡੇ ਬਾਪ ਸਮਾਨ ਨੇ ਜੀ ਉਹ।
ਤੁਹਾਡਾ ਫੋਨ ਚੱਕਿਆ ਸੀਗਾ? ਉਹ ਉਹ ਕਹਿੰਦੇ ਸਭ ਮੇਰੇ ਘਰ ਦੇ ਦਰਵਾਜ਼ੇ ਚੌਵੀ ਘੰਟੇ ਖੁੱਲੇ ਐ, ਫਿਰ ਗਏ ਕਿਉਂ ਨਹੀਂ ਉਹਨਾਂ ਦੇ ਘਰ?
ਦੇਖੋ ਜੀ, ਉਹਨਾਂ ਦੇ ਆਪਣਾ ਨਿੱਜੀ ਕੋਈ ਫੈਸਲਾ ਹੋ ਸਕਦਾ ਹੈ, ਪਰ ਸਾਡੇ ਵੱਲੋਂ ਦੀ ਕੋਈ ਏਦਾਂ ਦੀ ਗੱਲ ਨਹੀਂ।
ਜੇਕਰ ਹਲਕਾ ਖਰੜ ਦੇ ਵਿੱਚ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਨਿਭਾਉਣ ਨੂੰ ਤਿਆਰ ਹੋ?
ਦੇਖੋ ਜੀ, ਅਸੀਂ ਅਮ, ਅ, ਸਰਦਾਰ ਸੁਖਬੀਰ ਸਿੰਘ ਅ, ਦੀ ਅਗਵਾਈ ਹੇਠ ਰਹੇ ਹਾਂ ਹਮੇਸ਼ਾ। ਜਿੱਦਾਂ ਵੀ ਅ, ਕੋਈ ਫੈਸਲਾ ਲਗਾਉਂਗੇ, ਅਸੀਂ ਉਹਨਾਂ ਦੀ ਹਮੇਸ਼ਾ ਹਾਜ਼ਰੀ 'ਚ ਰਵਾਂਗੇ ਜੀ।
ਅ, ਤਾਂ ਇਹ ਸਨ ਅ, ਕੋਰ ਕਮੇਟੀ ਮੈਂਬਰ ਤੇ Ranjit Singh Gill ਬਾਰੇ ਅ, ਇਹਨਾਂ ਨੇ ਵੀ ਕਾਫੀ ਗੱਲਾਂ ਆਖੀਆਂ ਤੇ ਅੱਜ ਇੱਕ ਵੱਡੇ ਕਾਫਿਲੇ ਦੇ ਨਾਲ ਇਹ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵਿਰੋਧ ਪ੍ਰਦਰਸ਼ਨ ਲੈਂਡ ਪੂਲਿੰਗ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਵੀ ਜਾ ਰਹੇ ਨੇ। ਤੇ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।